ਪ੍ਰਣ ਕਰਦੇ ਹਾਂ, ਕਦੇ ਵੀ ਨਸ਼ਿਆਂ ਦਾ ਸੇਵਨ ਨਹੀਂ ਕਰਾਂਗੇ। ਜੇਕਰ ਕੋਈ ਨਸ਼ਾ ਕਰਦਾ ਹੈ, ਉਸ ਨੂੰ ਨਸ਼ਾ ਪ੍ਰੇਰਿਤ ਹੋਣ ਲਈ ਨਸ਼ਾ ਮੁਕਤ ਹੋਣ ਲਈ ਪ੍ਰੇਰਿਤ ਕਰਾਂਗੇ। ਜੈ ਹਿੰਦ।
ਹਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ, ਅੱਜ ਅੰਤਰਰਾਸ਼ਟਰੀ ਨਸ਼ਾ ਮੁਕਤੀ ਦਿਵਸ ਜਿਹੜਾ ਅਸੀਂ ਮਨਾ ਰਹੇ ਹਾਂ। ਕਹਿਣ ਨੂੰ ਇਹ ਸਿੰਬੋਲਿਕ ਹੁੰਦਾ ਹੈਗਾ, ਬਟ ਜੋ ਮੈਸੇਜ ਛੋਟੇ ਬੱਚੇ ਇਹ ਪਲੈਕਾਰਡਸ ਲੈ ਕੇ ਦੇਣਾ ਚਾਹੁੰਦੇ ਹੈ, ਜੋ ਪੂਰੇ ਸਵੇਰੇ ਤੇ ਸਾਰੇ ਮਾਰਕੀਟ ਏਰੀਆ 'ਚ ਜਾ ਰਹੇ ਹੈਗੇ, ਉਹਦਾ ਇੰਟੈਂਟ ਸਿਰਫ ਇੱਕੋ ਹੀ ਹੁੰਦਾ ਹੈਗਾ ਕਿ ਜਿਨ੍ਹਾਂ ਨੇ ਦੇਖਿਆ ਹੈਗਾ ਕਿ ਕਿਸੇ ਕੋਈ ਕਿਸੇ ਦੇ ਪਰਿਵਾਰ ਵਿੱਚ ਨਸ਼ਾ ਪੀੜਿਤ ਹੈਗਾ, ਉਹਨਾਂ ਦੀ ਜਦੋਂ ਅਸੀਂ ਸਟੋਰੀ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਕਿੰਨੀ ਹਾਰਡਸ਼ਿਪ ਆ ਜਿਹੜਾ ਸਾਡਾ ਵਿਕਟਿਮ ਹੈ ਉਹਨੂੰ ਵੀ ਮਿਲਦੀ ਹੈਗੀ ਤੇ ਪਰਿਵਾਰ ਨੂੰ ਵੀ ਨਾਲ ਦੀ ਨਾਲ ਮਿਲਦੀ ਹੈਗੀ, ਤੇ ਇੱਕ ਟੈਬੂ ਵੀ ਲੱਗ ਜਾਂਦਾ ਹੈਗਾ ਕਿ ਕੋਈ ਨਸ਼ੇੜੀ ਕਹਿ ਦਿੰਦਾ ਹੈ, ਕੋਈ ਹੋਰ ਕੁਝ ਕਹਿ ਦਿੰਦਾ ਹੈ, ਤੇ ਇੱਕ ਫਿਊਚਰ ਦਾ ਸਾਡਾ ਸਵਾਲ ਹੈਗਾ। ਇਹ ਪੁੱਛ ਕੇ ਤਾਂ ਆਂਦਾ ਨਹੀਂ ਕਿ ਕਿਸ ਨੂੰ ਲਤ ਲੱਗੂਗੀ, ਕਿਸ ਨੂੰ ਨਹੀਂ ਲੱਗੂਗੀ, ਬਟ ਐਜ਼ ਸੁਸਾਇਟੀ ਜਦੋਂ ਤੱਕ ਅਸੀਂ ਆਪਾਂ ਨੂੰ ਆਪਾਂ ਇਸ ਨੂੰ ਫਾਈਟ ਨਹੀਂ ਕਰਾਂਗੇ, ਕੁਝ ਨਹੀਂ ਹੋ ਸਕਦਾ। ਤਾਂ ਸਾਡੀ ਵੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈਗੀ, ਜਿੱਥੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਰੇ ਗ੍ਰਾਮ ਸਭਾ ਤੇ ਵਾਰਡਸ ਵਿੱਚ ਐਕਟੀਵਿਟੀਜ਼ ਕੀਤੀਆਂ ਹੈਗੀਆਂ, ਫੀਡਬੈਕ ਲਿੱਤਾ ਹੈਗਾ, ਔਰ ਮੈਨੂੰ ਉਮੀਦ ਵੀ ਹੈਗੀ ਕਿ ਜਿੱਥੇ ਤੁਹਾਡੀ ਭਾਗੀਦਾਰੀ ਹੋ ਗਈ, ਉੱਥੇ ਅਸੀਂ ਜ਼ਰੂਰ ਸਫਲ ਵੀ ਹੋਵਾਂਗੇ। ਬਟ ਇੱਕ ਮੇਰੀ ਗੁਜ਼ਾਰਿਸ਼ ਹੈਗੀ, ਤੁਸੀਂ ਵੀਡੀਓ 'ਚ ਵੀ ਦੇਖ ਰਹੇ ਹੋਗੇ ਕਿ ਕਿੰਨੇ ਛੋਟੇ ਬੱਚੇ ਹੈਗੇ ਔਰ ਇੰਨੇ ਜੋਸ਼ ਨਾਲ ਉਹ ਅੱਗੇ ਆ ਰਹੇ ਹੈਗੇ ਤੇ ਪਲੈਕਾਰਡਸ ਉਹਨਾਂ ਦੇ ਹੱਥ 'ਚ ਹੈਗੇ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਵੀ ਇਹ ਮਹਿਸੂਸ ਕਰਦੇ ਹੈਗੇ ਕਿ ਇਸ ਬਿਮਾਰੀ ਨੂੰ ਹੁਣ ਜੜੋਂ ਖਤਮ ਕਰਨ ਦਾ ਟਾਈਮ ਆ ਗਿਆ ਹੈਗਾ। ਤੇ ਜੇ ਤੁਸੀਂ ਸਾਰੇ ਸਾਥ ਦੋਗੇ ਤਾਂ ਮੈਨੂੰ ਪੂਰੀ ਉਮੀਦ ਹੈਗੀ ਕਿ ਜਲਦ ਤੋਂ ਜਲਦ ਅਸੀਂ ਇਸ ਦਾ ਖਾਤਮਾ ਵੀ ਕਰਾਂਗੇ। ਤੇ ਚਾਹੇ ਉਹ ਸਾਡਾ ਯੂਥ ਹੋ, ਬਜ਼ੁਰਗ ਹੋ, ਹੁਣ ਲੜਕੀਆਂ ਵਿੱਚ ਵੀ ਦੇਖਣ ਨੇ ਚਾਹਿਆ ਹੈਗਾ, ਜੋ ਮਰਜ਼ੀ ਹੋ, ਸਕੂਲਾਂ ਦੇ ਬੱਚਿਆਂ ਨੂੰ, ਟੀਚਰਸ ਨੂੰ, ਡੀਓਜ਼ ਨੂੰ, ਡਾਕਟਰਸ ਨੂੰ, ਸਭ ਨੂੰ ਬੇਨਤੀ ਹੈਗੀ ਕਿ ਇਹ ਇਹੋ ਜਿਹੀ ਬਿਮਾਰੀ ਹੈ, ਜਦੋਂ ਤੱਕ ਇਸ ਨੂੰ ਅਸੀਂ ਐਮਪੈਥੈਟਿਕ ਔਰ ਰਲ ਮਿਲ ਕੇ ਨਹੀਂ ਖਤਮ ਕਰਨ ਦੀ ਸੋਚਾਂਗੇ, ਖਤਮ ਨਹੀਂ ਹੋ ਸਕਦੀ। ਤਾਂ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਲੋੜ ਹੈਗੀ ਤੇ ਮੈਨੂੰ ਪੂਰੀ ਉਮੀਦ ਹੈਗੀ ਕਿ ਇਹ ਛੋਟੇ ਛੋਟੇ ਬੱਚੇ ਜਿਹੜਾ ਤੁਹਾਨੂੰ ਮੈਸੇਜ ਦੇਣਾ ਚਾਹੁੰਦੇ ਹੈਗੇ, ਉਹ ਮੈਸੇਜ ਕੋਨੇ-ਕੋਨੇ ਤੱਕ ਪਹੁੰਚੂਗਾ ਤੇ ਹਰ ਬੰਦਾ ਇਸ ਲੜਾਈ 'ਚ ਇਕਜੁੱਟ ਖੜਾ ਰਹੂਗਾ।
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਤੁਹਾਡੇ ਤੇ ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਬਹੁਤ ਉੱਚੇ ਮੁਕਾਮ ਤੇ ਪਹੁੰਚਣਾ, ਤੇ ਸਾਰਿਆਂ ਨੇ ਅਸੀਂ ਸਾਰੀ ਜ਼ਿੰਦਗੀ ਜਿਹੜਾ ਇਸ ਬਿਮਾਰੀ ਪ੍ਰਤੀ ਲੋਕਾਂ ਨੂੰ ਹਮੇਸ਼ਾ ਹੀ ਜਾਗਰੂਕ ਕਰਦੇ ਰਹਿਣਾ ਕਿ ਜੇਕਰ ਕੋਈ ਇਸ ਬਿਮਾਰੀ ਨਾਲ ਪੀੜਤ ਹੋ ਜਾਂਦਾ ਤਾਂ ਇੱਕ ਬਹੁਤ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ ਹੈ। ਉਹਦੇ ਲਈ ਜਿਹੜਾ ਹੈ ਸਾਨੂੰ ਨਸ਼ਾ ਮੁਕਤੀ ਕੇਂਦਰਾਂ ਦੇ ਵਿੱਚ ਇਲਾਜ ਦੇ ਲਈ ਜਾਣਾ ਪੈਂਦਾ ਹੈ, ਕਾਉਂਸਲਰ ਨੂੰ ਮਿਲਣਾ ਪੈਂਦਾ ਹੈ ਤੇ ਇਸ ਪ੍ਰਤੀ ਜੋ ਡਾਕਟਰਸ ਨੇਗੇ ਉਹਨਾਂ ਨਾਲ ਇਸ ਇਲਾਜ ਦੇ ਲਈ ਗੱਲਬਾਤ ਕੀਤੀ ਜਾਂਦੀ ਹੈ ਤਾਂ ਜੋ ਉਸ ਦਾ ਅਸੀਂ ਇਲਾਜ ਕਰ ਸਕੀਏ। ਸੋ ਸਾਡਾ ਜਿਹੜਾ ਹੈ ਸਾਕੇਤ ਹਸਪੀਟਲ ਹੈ, ਬਡੂੰਗਰ ਰੋਡ, ਖਾਲਸਾ ਕਾਲਜ ਦੀ ਬੈਕ ਸਾਈਡ ਤੇ ਆ, ਜਿੱਥੇ ਤਿੰਨੋਂ ਤਰ੍ਹਾਂ ਦਾ ਇਹ ਟ੍ਰੀਟਮੈਂਟ ਚੱਲ ਰਿਹਾ ਹੈ, ਓਪੀਡੀ, ਇੰਡੋਰ ਤੇ ਓਟ। ਇਹਦੇ ਵਿੱਚ ਸਾਡੇ ਸਿਵਲ ਸਰਜਨ ਸਾਹਿਬ ਵੀ ਇੱਥੇ ਬੈਠੇ ਹੋਏ ਨੇਗੇ। ਬਹੁਤ ਅੱਛਾ ਜਿਹੜਾ ਹੈ ਇਹਨਾਂ ਵੱਲੋਂ ਉਸ ਹਸਪਤਾਲ।